ਲੈ ਸੱਜਣੋ, ਪਿੰਡ ਬਿਸ਼ਨਗੜ੍ਹ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲੇ ਤੋਂ ਨਾ ਤਿੰਨ ਪਸ਼ੂ ਲੱਗਿਆ ਦਿਖਾਉਣ। ਇੱਕ ਤਾਂ ਤੋਕੜ ਗੱਬਣ ਮੱਝ ਦਿਖਾ ਦਾਂਗੇ 5 ਮਹੀਨਿਆਂ ਦੀ, ਤੇ ਦੋ ਦਿਖਾ ਦਾਂਗੇ ਤਾਜ਼ੀਆਂ ਸੂਈਆਂ, ਤੇ ਇੱਕ 17 ਲੀਟਰ ਤਿਆਰ ਦੁੱਧ ਵਾਲੀ ਝੋਟੀ ਦਿਖਾ ਦਾਂਗੇ। ਸੂਆ ਰਹੂਗਾ ਦੂਜਾ ਤੇ ਨਾਲ ਰਹੂਗੀ ਕੱਟੀ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਸਾਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਹੋਰ ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ।
ਹਾਂਜੀ, ਬਹੁਤ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਲਾਡੀ ਹੈ ਜੀ ਮੇਰਾ।
ਫੋਨ ਨੰਬਰ ਜੀ।
ਪਿੰਡ ਬਿਸ਼ਨਗੜ੍ਹ ਜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਜੀ।
ਫੋਨ ਨੰਬਰ ਜੀ।
ਮੋਬਾਈਲ ਨੰਬਰ 98767 ਜੀ।
ਹਾਂਜੀ।
78894 ਜੀ।
98767।
78894। 94।
78894। ਤੇ ਦੁੱਧ ਤੇ ਲਾਏ ਹੋਏ ਆ ਪਸ਼ੂ ਆਪਣੇ?
ਹਾਂਜੀ।
ਠੀਕ ਹੈ ਗੱਲ। ਰੂਟੀਨ ਚ ਬਾਈ ਦਾ ਹੈਗਾ ਦੁੱਧ ਦਾ ਕੰਮ ਆ, ਤੇ ਇਹ ਤਿੰਨੇ ਪਸ਼ੂ ਘਰ ਦੇ ਪਸ਼ੂ ਇਹ ਬਾਈ ਨੇ ਸੇਲ ਕਰਨੇ ਨੇ। ਤੇ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ।
ਹਾਂਜੀ, ਇਹ ਤੋਂ ਕਰ ਲਿਓ।
ਆ ਹੋ ਜਾ ਸਾਈਡ ਨੂੰ ਇੱਕ ਵਾਰੀ ਲੱਭੀ, ਕੱਟੀ ਤੇ ਮਾਰ ਦੇ ਕੈਮਰਾ। ਤੇ ਨਾਲ ਆ ਗਈ ਕੱਟੀ। ਤੇ ਸੂਆ ਇਹਦਾ ਕਿਹੜਾ ਰਹੂਗਾ ਜੀ?
ਇਹਦਾ ਦੂਜਾ ਸੂਆ ਵੀਰੇ।
ਸੂਆ ਦੂਜਾ, ਤੇ ਅਡਰ ਚੈੱਕ ਕਰਾ ਦੇ। ਤੇ ਸਮਾਂ ਇਹ ਮੰਨ ਲਓ ਵੀ 2:30 ਦੇ ਲਗਭਗ ਦਾ, ਉਹ ਹਿਸਾਬ ਨਾਲ ਇਹਦੇ ਅਡਰ ਦੀ ਜੱਜਮੈਂਟ ਕਰ ਲਿਓ, ਕਿਉਂਕਿ ਹਾਂ ਚਵਾਈ ਦਾ ਤਕਰੀਬਨ ਤਕਰੀਬਨ ਇਹ ਮੰਨ ਲਓ ਮੇਰਾ ਖਿਆਲ ਆ ਵੀ ਆਪਣਾ ਹੁੰਦਾ 5 5:30 ਟਾਈਮ।
ਟਾਈਮ ਦਿਖਾ ਦਿਓ ਵੀਰੇ ਮੋਬਾਈਲ। ਹਾਂਜੀ ਵੀਰੇ, 5:30 ਚ ਹੋ।
ਇਹ 2:58 ਹੋ ਗਏ, ਇੱਥੋਂ ਕਰ ਲਿਓ ਚੈੱਕ। ਬਿਲਕੁਲ ਜੈਨੂਅਨ ਹੀ ਹੋਊ ਕੰਮ ਜਿੰਨਾ ਵੀ ਹੋਊ। ਸੂਆ ਦੂਜਾ, ਬਾਡੀ ਵੀ ਸ਼ਾਨਦਾਰ ਤੇ ਵੱਡੀ ਤਾਂ ਫੁੱਲ ਆ ਗਈ ਬਾਈ, ਹਨਾ?
ਹਾਂਜੀ ਵੀਰੇ।
ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਇਹ ਵੀਰੇ 17 18 ਦਿਨ ਦੀ ਸੂਈ ਹੋਈ ਹੈ।
ਠੀਕ ਆ ਜੀ।
ਹਾਂਜੀ।
ਦੁੱਧ ਹਾਜ਼ਰ ਕਿੰਨਾ?
ਦੁੱਧ ਵੀਰੇ 17 ਲੀਟਰ ਹੁਣ ਪੂਰਾ ਤਿਆਰ ਆ, ਚਾਹੇ ਅਗਲਾ 4 ਟਾਈਮ 5 ਟਾਈਮ ਤਸੱਲੀ ਕਰ ਲੇ।
ਆ ਤੋਰ ਦੋ ਜੀ ਖੋਲ ਕੇ।
ਡੇਢ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਲੈ ਚਲੋ, ਲੈ ਚਲੋ। ਤੇ ਇੱਕ ਸਿੰਗ ਦਾ ਥੋੜਾ ਪੋਪਲਾ ਲੱਥਾ ਉਰਲੇ ਬੰਨੇ, ਇੱਕ ਸਿੰਗ ਆਊ ਬਿਲਕੁਲ ਬੰਦ ਸਿੰਗ ਦੇ ਵਿੱਚ। ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ। ਮੱਝ ਦਾ ਇਹ ਮੰਨ ਲਓ ਚੰਗਾ ਕੱਦ ਆ, ਲੰਬੀ ਵੀ ਚੰਗੀ ਆ। ਤੇ 17 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ ਇਹਦੇ ਕੋਲੇ। ਇੱਕ ਟਾਈਮ ਚੋਲੋ ਕੋਈ ਭਰਾ, ਦੋ ਟਾਈਮ ਚੋਲੋ, ਤੇ ਚਾਹੇ ਚੋਲੋ ਬਾਈ ਕਹਿੰਦਾ ਚਾਰ ਟਾਈਮ, ਉਹ ਚੀਜ਼ ਦੀ ਗਾਰੰਟੀ ਰਹੂ। ਚਵਾਈ ਦੀ ਕਿਵੇਂ ਰਹੂਗੀ ਬਾਈ?
ਚਵਾਈ ਦੀ ਫੋਕੀ ਹੈ ਜੀ।
ਪੋਲੀ ਜਮਾ?
ਹਾਂਜੀ ਵੀਰੇ।
ਛੜਲਾ ਛਿੱਟਾ ਥਣ ਵੱਧ ਘੱਟ ਕੋਈ?
ਨਹੀਂ ਨਹੀਂ, ਓਕੇ ਹੈ ਜੀ।
ਟੈਟ ਟੈਟ ਫੈਟ ਕੋਈ?
ਨਹੀਂ ਨਹੀਂ, ਓਕੇ ਹੈ ਜੀ।
ਠੀਕ ਹੈ ਗੱਲ, ਗਾਰੰਟੀ ਰਹੂ ਸਾਰੇ ਕਾਸੇ ਦੀ।
ਹਾਂਜੀ ਹਾਂਜੀ ਵੀਰੇ।
ਤੇ ਨਸਾਂ ਚੰਗੀਆਂ ਅਡਰ ਦੇ ਨਾ ਆ, ਨਾੜਾਂ ਨੂੜਾਂ ਅਡਰ ਤੇ ਚੰਗੀਆਂ ਰੱਖਦੀ ਆ।
ਹਾਂਜੀ ਵੀਰੇ।
ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ, 4x4 ਵਾਲਾ ਸਿਸਟਮ ਹੀ ਆ। ਤੇ 17 ਲੀਟਰ ਇਹ ਦੁੱਧ ਬਾਈ ਆਪਾਂ ਟਾਈਮ ਤੋਂ ਟਾਈਮ ਤਸੱਲੀ ਕਰਾ ਦਾਂਗੇ।
ਚਾਹੇ ਅਗਲਾ ਜੀ 4 ਟਾਈਮ ਚੋਵੇ, 5 ਟਾਈਮ ਚੋਵੇ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ।
ਇਹ ਇੱਥੇ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ। ਮੈਲੇ ਮੂਲੇ ਚੱਲ ਕੇ ਕਿੰਨਾ ਕਰ ਦੂਗੀ ਇਹ?
ਇਹ ਵੀਰੇ 19 ਕਿਲੋ ਦਾ ਬੜੇ ਆਰਾਮ ਨਾਲੇ ਕਰ ਦੂਗੀ।
ਠੀਕ ਹੈ ਗੱਲ। ਤੇ ਇੱਥੋਂ ਮਾਰਨੀ ਲੱਭੀ ਕੈਮਰਾ ਜਦੋਂ ਪਰਲੇ ਬੰਨੇ ਜਾਊਗੀ।
ਹਾਂਜੀ ਵੀਰੇ। ਇਹ ਆਪਣੇ ਪਲੂਣ ਸੂਈ ਦੀ ਆਪਣੇ ਕੋਲ ਜ਼ਿਆਦਾ, ਇਹਨੇ ਪਲੂਣ ਨੇ ਚਾਰ ਦੰਦ ਨੇ ਯਾਰ, 15 ਤੋਂ 16 ਕਿਲੋ ਦੁੱਧ ਐਨ ਖੁੱਲਾ ਦਿੱਤਾ ਲੰਬਾ ਟਾਈਮ।
19 ਕਿਲੋ ਕਰ ਦੂ ਬਾਈ ਕਹਿੰਦਾ। ਹਾਂਜੀ ਹਾਂਜੀ, ਠੀਕ ਆ, ਠੀਕ ਆ ਗੱਲ।
ਹਾਂਜੀ ਵੀਰੇ।
ਤੇ ਬਾਕੀ ਕੱਦ ਤਾਂ ਚੰਗਾ ਰਹੂਗਾ ਹਨਾ? ਇਹ ਉਰਲੇ ਉਰਲੇ ਬੰਨਿਓ ਕਰਾ ਦੀ ਲੱਭੀ।
ਹਾਂਜੀ, ਪੂਰੀ ਵੱਡੀ ਆ ਗਈ ਵੀਰੇ।
ਚਬਾਈ ਦੀ 100 ਦੀ 100 ਰਹੂਗੀ।
100 ਦੀ 100 ਜੀ।
ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਵੀਰੇ ਆਪਾਂ ਫਿਕਸ ਜੇ ਕਰਾਂਗੇ, ਮਤਲਬ ਮੁੱਲ ਨਹੀਂ ਕਰਦੇ ਹੈਗੇ ਆਪਾਂ, ਬਸ ਲੈਣ ਦੇਣ ਵਾਲੀ।
ਠੀਕ ਆ ਜੀ, ਠੀਕ ਆ ਗੱਲ।
ਤੇ ਇਹ 195 ਦੀ ਦੇ ਦਾਂਗੇ ਆਪਾਂ, 95,000 ਦੀ।
1 ਲੱਖ ਤੇ 1 ਲੱਖ ਤੇ 95 ਦੀ ਬਾਈ ਕਹਿੰਦਾ ਇਹ ਮੱਝ ਦੇਣੀ ਆ।
ਹਾਂਜੀ ਵੀਰੇ।
17 ਲੀਟਰ, ਲੀਟਰ ਆਪਦਾ ਲੈ ਉਹ ਠੰਡੇ ਕਰਕੇ ਮਾਪ ਲਿਓ। ਨਾਲ ਆ ਗਈ ਕੱਟੀ। 17 ਅੱਜ ਇਹਦੇ ਕੋਲੇ ਤਿਆਰ ਆ। ਮੈਲੇ ਮੂਲੇ ਚੱਲ ਕੇ ਬਾਈ ਕਹਿੰਦਾ 18 19 ਕਿਲੋ ਦੁੱਧ ਝੋਟੀ ਕਰ ਦੂਗੀ।
ਬੜੇ ਆਰਾਮ ਨਾਲ ਕਰੂ ਵੀਰੇ 19।
ਹਾਂ, ਜਿੰਨਾ ਅੱਜ ਹਾਜ਼ਰ ਆ ਮੈਂ ਤੁਹਾਨੂੰ ਓਨਾ ਰਿਕਮੈਂਡ ਕਰੂੰਗਾ ਵੀ ਟਾਈਮ ਤੋਂ ਟਾਈਮ ਉਹ ਤੁਸੀਂ ਤਸੱਲੀ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ ਕੋਲੋਂ। ਇਹ ਝੋਟੀ ਮਿਲ ਜੂ 1 ਲੱਖ ਤੇ 95 ਦੀ। ਲੰਬੀ ਵੀ ਫੁੱਲ, ਕੱਦ ਵੀ ਫੁੱਲ ਆ। ਤੇ ਹੁਣ ਲੱਭੀ 2 ਨੰਬਰ ਵਾਲੀ ਦੇ ਅਡਰ ਤੇ ਮਾਰ ਦੇ ਕੈਮਰਾ, ਨਸਾਂ ਨੁਸਾਂ ਚੈੱਕ ਕਰਾ ਦੇ। ਇਹਦਾ ਸੂਆ ਕਿਹੜਾ ਜੀ?
ਇਹ ਵੀਰੇ ਤੀਜਾ ਮੰਨ ਲਓ, ਚੌਥਾ ਮੰਨ ਲਓ, ਆਪਾਂ ਪਿਛਲੇ ਸੂਏ ਲਿਆਂਦੀ ਤੀ ਯਾਰ।
ਠੀਕ ਹੈ ਗੱਲ।
ਆਪਾਂ ਨੂੰ ਵਾਲੇ ਨੇ ਦੂਜਾ ਕਹਿ ਕੇ ਦਿੱਤੀ ਤੀ।
ਠੀਕ ਹੈ ਗੱਲ।
ਹਾਂ ਵੀਰੇ।
ਤੇ ਇਹਦਾ ਸੂਆ ਕਿੰਨੇ ਦਿਨ ਦਾ ਹੈ?
ਇਹ ਵੀਰੇ ਸੂਈ ਵੀ ਮਹੀਨੇ ਦੇ ਲਗਭਗ ਜੇ ਆ।
ਇੱਕ ਮਹੀਨੇ ਦੇ। ਆ ਤੋਰ ਦੋ ਜੀ ਖੋਲ ਕੇ ਜੀ।
ਹਾਂਜੀ ਵੀਰੇ।
ਤੇ ਬਾਕੀ ਇੱਥੇ ਦਾ ਜੱਜਮੈਂਟ ਕਰ ਸਕਦੇ ਹੋ, ਇੱਕ ਮਹੀਨੇ ਦੇ ਲਗਭਗ ਇਹਦਾ ਬਾਈ ਕਹਿੰਦਾ ਸੂਆ। ਕੋਈ ਜ਼ਿਆਦਾ ਲੰਬਾ ਤਾਂ ਨਹੀਂ ਸੂਆ, ਗਾਰੰਟੀ ਰਹੂਗੀ?
ਨਹੀਂ ਨਹੀਂ ਵੀਰੇ, ਗਾਰੰਟੀ ਹੈ ਇਹ ਚੀਜ਼ ਦੀ ਆਪਣੀ।
ਠੀਕ ਹੈ। ਬੱਚਾ ਹੈ ਨਹੀਂ ਨਾਲ ਇਹਦੇ?
ਇਹ ਵੀਰੇ ਥਾਪੀ ਤੇ ਹੀ ਖੜਦੀ ਆ ਦੋ ਟਾਈਮ, ਬੱਚਾ ਮਰ ਗਿਆ।
ਥਾਪੀ ਤੇ।
ਹਾਂਜੀ ਵੀਰੇ।
ਦੁੱਧ ਹਾਜ਼ਰ ਕਿੰਨਾ ਅੱਜ?
ਇਹ ਥੱਲੇ ਵੀਰੇ 14 ਲੀਟਰ ਦੁੱਧ ਤਿਆਰ ਆ, ਚਾਰ ਟਾਈਮ ਪੰਜ ਟਾਈਮ ਅਗਲਾ ਉਹਦੀ ਤਸੱਲੀ ਕਰੇ ਆ ਕੇ।
14 ਲੀਟਰ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਜ਼ਰ ਵੀਰੇ। ਹਾਂ ਵੀਰੇ।
ਠੀਕ ਹੈ ਗੱਲ, 14 ਲੀਟਰ ਬਾਈ ਕਹਿੰਦਾ ਤਿਆਰ ਆ।
ਬੱਚੇ ਕਰਕੇ ਘਟਾ ਗਈ ਵੀਰੇ, ਮਤਲਬ ਪਹਿਲਾਂ 15 15.5 ਐਨ ਖੁੱਲਾ ਦਿੰਦੀ ਰਹੀ ਹੈ।
ਠੀਕ ਹੈ ਜੀ।
ਹਾਂ ਵੀਰੇ, ਬੱਚੇ ਦਾ।
ਤੇ ਮਹੀਨੇ ਵਾਲੀ ਗਾਰੰਟੀ ਰਹੂਗੀ? ਕਿਤੇ ਕੋਈ ਭਰਾ ਕਹਦੇ ਵੀ 2 3 ਮਹੀਨਿਆਂ ਦੀ ਸੂਈ ਤੀ।
ਹਾਂ ਵੀਰੇ, ਫੁੱਲ ਗਾਰੰਟੀ ਹੈ ਵੀਰੇ ਆਪਣੀ ਇਹ ਚੀਜ਼ ਦੀ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਜਦੋਂ ਇੱਧਰ ਨੂੰ ਜਾਊਗੀ ਲੱਭੀ, ਅਡਰ ਤੇ ਮਾਰਦੀ ਕੈਮਰਾ, ਇਹ ਇੱਥੋਂ ਇੱਥੋਂ ਕਰਾ ਦੀ ਚੈੱਕ ਇਹਦਾ ਅਡਰ, ਇਹ ਥੱਲਿਓਂ ਚੈੱਕ ਕਰਾ ਦੇ ਹਰੇਕ ਪੱਖ ਤੋਂ। ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਵੀਰੇ ਮੈਂ ਪਹਿਲਾਂ ਵੀ ਦੱਸਿਆ ਸੀ, ਆਪਣੇ ਬਸ ਹਾਂ ਨਾਲ ਹੀ ਰੇਟ ਨੇ।
ਹਾਂ, ਕਿੰਨੇ ਪੈਸੇ ਲੈਣੇ ਇਹਦੇ ਆਪਾਂ?
ਇਹ 1.10 ਦੀ ਛੱਡ ਦਾਂਗੇ ਆਪਾਂ ਵੀਰੇ, 10,000 ਦੀ।
1 ਲੱਖ ਤੇ 10,000 ਦੀ 14 ਲੀਟਰ ਦੁੱਧ ਮਾਪ ਕੇ ਦੇ ਦਾਂਗੇ। ਉਰਲੇ ਬੰਨੇ ਕਰਦੇ ਥੋੜਾ ਜਿਹਾ, ਇਧਰਲੇ ਬੰਨੇ ਕਰਦੇ ਪਿਛਾਂ ਤੋਂ।
ਹਾਂਜੀ ਵੀਰੇ।
ਤੇ ਜੇ ਕੋਈ ਦੋਨੀ ਲੈਂਦਾ ਹੋਇਆ ਜੀ?
ਜੇ ਕੋਈ ਜੋੜਾ ਲਊ ਯਾਰ, 1.95 ਤੇ 1.10, 3.5 ਬਣਦਾ ਆ।
ਹਾਂਜੀ, ਠੀਕ ਹੈ ਜੀ।
ਚਾਹੇ ਅਗਲਾ ਮਤਲਬ ਆਪਾਂ ਤੋਂ 5000 ਛਡਾ ਲੇ, ਚਾਹੇ ਅਗਲਾ ਪਹੁੰਚ ਕਰਾ ਲਵੇ।
ਹਾਂਜੀ, ਠੀਕ ਹੈ ਗੱਲ।
ਹਾਂ ਵੀਰੇ।
ਜੋੜੇ ਚੋਂ 5 ਦਾ ਕੰਸੈਸ਼ਨ ਹੋ ਜੂ, ਕੱਲੀ ਕੱਲੀ ਦਾ ਫਿਕਸ ਰਹੂਗਾ।
ਹਾਂਜੀ ਵੀਰੇ। ਹਾਂ ਵੀਰੇ, ਜੋੜੇ ਦੀ ਆਪਾਂ ਮਤਲਬ 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਠੀਕ ਹੈ ਗੱਲ। ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ, ਇਹਦੇ ਨਾਲ ਆ ਗਿਆ ਕੱਟਾ। ਤੇ ਇਹ ਗੱਭਣ ਕਿੰਨੇ ਟਾਈਮ ਦੀ ਆ ਬਾਈ?
ਇਹਨੂੰ ਵੀਰੇ ਪੰਜਵਾਂ ਮਹੀਨਾ ਲੱਗਿਆ ਹੋਇਆ ਜੀ।
4 ਮਹੀਨਿਆਂ ਦੀ ਹੈ।
ਹਾਂਜੀ ਵੀਰੇ।
ਦੁੱਧ ਕਿੰਨਾ ਹੋਣਾ?
ਦੁੱਧ 6 ਕਿਲੋ ਹੈ ਵੀਰੇ ਥੱਲੇ।
6 ਕਿਲੋ।
ਹਾਂਜੀ, ਦੋਏ ਟਾਈਮ ਦਾ ਵੀਰੇ 6 ਲੀਟਰ।
ਇੱਕ ਟਾਈਮ ਹੈ ਕਿ ਦੋ ਟਾਈਮ? ਦੋਨੇ ਟਾਈਮਾਂ ਦਾ 3-3 ਕਿਲੋ ਡੰਗ ਦਾ।
ਹਾਂਜੀ ਵੀਰੇ।
ਬੱਚੇ ਦੀ ਮਿਲਦੀ ਹੈ।
ਹਾਂ ਹਾਂ ਵੀਰੇ। ਹਾਂ ਵੀਰੇ, ਬੱਚੇ ਤੇ ਚਵਾਈ ਦੀ ਫੋਕੀ ਆਈ ਜਮਾਂ।
ਚਵਾਈ ਦੀ ਕਿਵੇਂ ਇਹ? ਛਰਲਾ ਛਿੱਟਾ ਥਣ ਵੱਧ ਘੱਟ ਕੋਈ?
ਨਾ ਨਾ ਵੀਰੇ, ਗਾਰੰਟੀ ਆਪਣੀ।
ਤੋਰ ਦੋ ਖੋਲ ਕੇ ਨੂੰ। ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਵੀਰੇ ਦੂਜਾ ਆ ਰਿਹਾ ਇਹਦੇ ਨਾਲ।
ਸੂਆ ਦੂਜਾ ਆ, ਸਿੰਗ ਥੋੜਾ ਜਿਹਾ ਖੁੱਲਾ ਨਾ।
ਹਾਂਜੀ ਹਾਂਜੀ ਵੀਰੇ।
ਹਾਂ, ਸੂਆ ਆ ਗਿਆ ਦੂਜਾ। ਬਾਈ ਕਹਿੰਦਾ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਝੋਟੀ ਲੱਗਿਆ ਤੁਹਾਨੂੰ ਮੰਨ ਲਓ ਦਿਖਾਉਣਾ।
ਇਹ ਚੜ ਕੇ ਗੱਭਣ ਹੋਈ ਤੀ ਵੀਰੇ।
ਇਹ ਪੰਜਾਂ ਦੀ ਚੈੱਕ ਪਾਸ ਆ ਗਈ, 6 ਕਿਲੋ ਦੁੱਧ ਆ ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਕੇਰਾਂ ਹੋਰ ਘੁਮਾ ਦਿਓ ਜੀ ਇਹਨੂੰ। ਲੈ ਚਲੋ ਲੈ ਚਲੋ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਹੈ ਤੇ ਬਾਕੀ ਮੁੱਠੀ ਵਾਲਾ ਥਣ ਰੱਖਦੀ ਹੈ ਛੋਟੇ ਕਾਰ ਦਾ, ਤੇ ਲੇਵਾ ਬਿਲਕੁਲ ਨਾਲ ਲੱਗਵਾਂ ਜਿਹਾ ਰੱਖੂਗੀ, ਫਿਕਸ ਜੇ ਹਵਾਨੇ ਦੀ ਆ ਗਈ। ਤੇ ਤਾਜੀ ਨੇ ਕਿੰਨਾ ਦੁੱਧ ਪਾਇਆ ਨੇ?
ਇਹ ਵੀਰੇ 13-14 ਕਿਲੋ ਦੇਈ ਗਏ ਜੀ।
ਠੀਕ ਹੈ ਗੱਲ।
ਹਾਂਜੀ ਵੀਰੇ।
ਆ ਤਾਜੀ ਦਾ ਬਾਈ ਕਹਿੰਦਾ ਹੈਗਾ 13-14 ਕਿਲੋ ਦਾ ਰਿਕਾਰਡ। ਹਾਲ ਫਿਲਹਾਲ ਇਹ ਆ ਗਈ 5 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ।
ਹਾਂਜੀ ਵੀਰੇ,
ਕਮਾਲ ਆ ਬਈ ਇੱਥੋਂ। ਤੇ ਚਵਾਈ ਚ 100 ਦੀ 100 ਰਹੂਗੀ।
100 ਦੀ 100 ਜੀ।
ਤੇ ਰੇਟ ਕੀ ਰਹੂਗਾ ਜੀ ਇਹਦਾ ਵੇਚਣ ਵਾਲਾ?
ਇਹ ਵੀਰੇ ਆਪਾਂ 83,000 ਦੀ ਦੇ ਦਾਂਗੇ ਜੀ।
ਇਹ ਦੇ ਦਾਂਗੇ 83 ਦੀ।
ਹਾਂਜੀ ਵੀਰੇ।
ਤੇ ਨੰਬਰ ਬੋਲ ਦਿਓ ਜੀ ਤੁਹਾਡਾ।
98767 ਵੀਰੇ, 78894,
ਹਾਂਜੀ, 98767 78894 ਬਾਈ ਦਾ ਨੰਬਰ ਆ।
894।
ਪਿੰਡ ਬਿਸ਼ਨਗੜ੍ਹ, ਤਹਿਸੀਲ ਨਾਭਾ ਤੇ ਜ਼ਿਲ੍ਹਾ ਰਹੂਗਾ ਪਟਿਆਲਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।